Barnala ਦੀ ਸਬ ਡਿਵੀਜ਼ਨ ਤਪਾ ਮੰਡੀ ਦੇ ਨੇੜਲੇ ਪਿੰਡ ਘੁੰਨਸ ਵਿਖੇ ਤੇਜ਼ਧਾਰ ਹਥਿਆਰਾਂ ਨਾਲ ਲੈਸ ਅੱਧਾ ਦਰਜਨ ਵਿਅਕਤੀਆਂ ਨੇ ਇੱਕ ਨੌਜਵਾਨ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ। ਉਸ ਦੀ ਲਾਸ਼ ਘਰ ਦੇ ਬਾਹਰ ਖੜੀ ਇੱਕ ਕਾਰ ਦੇ ਵਿੱਚੋਂ ਮਿਲੀ ਹੈ। ਮ੍ਰਿਤਕ ਦੀ ਪਹਿਚਾਣ 32 ਸਾਲ ਦੇ ਤਰਸੇਮ ਸਿੰਘ ਪੁੱਤਰ ਬੂਟਾ ਸਿੰਘ ਘੁੰਨਸ ਵਜੋਂ ਹੋਈ ਹੈ। ਮ੍ਰਿਤਕ ਆਪਣੇ ਪਰਿਵਾਰ ਦੇ ਸਹਾਰੇ ਲਈ ਨੇੜਲੇ ਪਿੰਡ ਮਹਿਤਾ ਵਿਖੇ ਝੋਨੇ ਦੇ ਸੀਜ਼ਨ ਤੋਂ ਬਾਅਦ ਬੱਕਰੀਆਂ ਚਾਰ ਕੇ ਦਿਹਾੜੀ ਮਜ਼ਦੂਰੀ ਕਰਦਾ ਸੀ।
ਇਹ ਮਹਿੰਦਰ ਸਿੰਘ, ਮੈਂ ਮਹਿੰਦਰ ਸਿੰਘ ਹਾਂ ਔਰ ਜਿਸ ਦੀ ਵੀ ਡੈਥ ਹੋਈ ਹੈ ਤਰਸੇਮ ਸਿੰਘ ਵਾਸੀ ਪਿੰਡ ਘੁੰਨਸ, ਜਿਨ੍ਹਾਂ ਦੀ ਰਾਤ ਤੇਜ਼ ਧਾਰ ਹਥਿਆਰਾਂ ਨਾਲ ਡੈਥ ਕੀਤੀ ਗਈ ਹੈ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਜਿਨ੍ਹਾਂ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਪਕੜ ਕੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ ਜੀ।
ਇਹ ਮਾਮਲਾ ਕਿਵੇਂ ਹੋਇਆ, ਇਹਦਾ ਕੀ ਰੰਜਿਸ਼ ਕੀ ਸੀ, ਕੋਈ ਪਤਾ ਲੱਗਾ?
ਇਹਦਾ ਫਿਲਹਾਲ ਸਾਨੂੰ ਅਸੀਂ ਬਾਅਦ 'ਚ ਪੁੱਜਿਆਂਗੇ, ਬਾਅਦ 'ਚ ਸਾਨੂੰ ਪਤਾ ਨਹੀਂ ਲੱਗਿਆ ਵੀ ਕੀ ਰੰਜਿਸ਼ ਸੀ। ਇਹ ਤਾਂ ਹੁਣ ਮੌਕੇ 'ਤੇ ਜਿਹੜੇ ਦੋਸ਼ੀ ਫੜੇ ਗਏ ਆ ਉਹਨਾਂ ਤੋਂ ਹੀ ਪਤਾ ਲੱਗੂਗਾ ਵੀ ਕੀ ਰੰਜਿਸ਼ ਸੀ। ਇਹਨਾਂ ਦਾ ਕਮਾਈ ਦਾ ਕੋਈ ਵੀ ਸਾਧਨ ਨਹੀਂ ਸੀਗਾ। ਡੈਡੀ ਦੀ ਪਹਿਲਾਂ, ਇਸ ਬੱਚੇ ਦੀ ਡੈਡੀ ਦੀ ਡੈਥ ਪਹਿਲਾਂ ਹੋਣ ਕਾਰਨ ਇਹ ਛੋਟੇ ਛੋਟੇ ਸੀ ਜਦੋਂ ਉਹਨਾਂ ਦੀ ਡੈਥ ਹੋਈ ਹੈ। ਇਹਨਾਂ ਦੀ ਕਮਾਈ ਦਾ ਕੋਈ ਸਾਧਨ ਨਹੀਂ ਸੀ, ਇਹੀ ਕਮਾਈ ਦਾ ਸਾਧਨ ਸੀਗਾ ਅਤੇ ਇਸ ਦੀ ਮਾਂ ਨੇ ਇਸ ਨੂੰ ਘਰਾਂ ਦੇ ਵਿੱਚ ਗੋਹਾ ਕੂੜਾ ਸਿੱਟ ਕੇ ਪਾਲਿਆ ਸੀਗਾ। ਅਸੀਂ ਇਹ ਮੰਗ ਕਰਦੇ ਹਾਂ ਕਿ ਸਾਨੂੰ ਪ੍ਰਸ਼ਾਸਨ ਤੋਂ ਪੂਰੀ ਉਮੀਦ ਆ ਕਿ ਉਹ ਸਾਡੇ ਨਾਲ ਮੋਢਾ ਨਾਲ ਕੇ ਮੋਢਾ ਨਾਲ ਖੜਨਗੇ।
ਇਹ ਕਤਲ ਕਿਵੇਂ ਕੀਤਾ ਗਿਆ ਹੈਗਾ, ਕਿੱਥੇ ਮੌਜੂਦ ਸੀਗਾ, ਇਹ ਕੰਮ ਕੀ ਕਰਦਾ ਸੀ ਇਹ?
ਕੰਮ ਜੀ ਇਹ ਮਹਿਤੇ ਪਿੰਡ ਮਹਿਤੇ ਰਹਿੰਦਾ ਹੁੰਦਾ ਸੀ ਅਤੇ ਉਹ ਸ਼ਾਇਦ ਅਸੀਂ ਪੂਰੀ ਡਿਟੇਲ ਤਾਂ ਸਾਨੂੰ ਨਹੀਂ ਪਤਾ ਵੀ ਬੱਕਰੀਆਂ ਉਹਨਾਂ ਦੇ ਰੱਖੀਆਂ ਵੀਆਂ ਸੀ, ਇਹ ਉਹਨਾਂ ਦੀਆਂ ਬੱਕਰੀਆਂ ਚਾਰਦਾ ਸੀ। ਉਹਨੇ ਫਿਲਹਾਲ ਇਹ ਗੱਲ ਕਹੀ ਆ ਕਿ ਮੈਂ ਕਈ ਦਿਨਾਂ ਤੋਂ ਇੱਥੇ ਰਹਿ ਰਿਹਾ ਮਹਿਤੇ ਪਿੰਡ ਦੇ ਵਿੱਚ, ਵੀ ਆਪਾਂ ਪਿੰਡ ਘੁੰਨਸ ਦੇ ਵਿੱਚ ਚੱਲੀਏ, ਵੀ ਉੱਥੋਂ ਮੈਂ ਆਪਣੇ ਲੀੜੇ ਕੱਪੜੇ ਸਾਰੇ ਮੈਂ ਉੱਥੋਂ ਲੈ ਕੇ ਆਉਣੇ ਆ।
ਇਹ ਜੀ ਬਹੁਤ ਗਰੀਬ ਪਰਿਵਾਰ ਆ, ਮਿਹਨਤੀ ਪਰਿਵਾਰ ਆ ਇਹ। ਅਤੇ ਮਹਿਤੇ ਪਿੰਡ 'ਚ ਇਹ ਕੰਮ ਕਰਦਾ ਸੀਗਾ, ਕਿਸੇ ਦੇ ਬੱਕਰੀਆਂ ਚਾਰਦਾ ਸੀ ਘਰ ਵਾਸਤੇ। ਅਤੇ ਉੱਥੋਂ ਇਹ ਲੀੜਾ ਕੱਪੜਾ ਚੱਕਣ ਆਇਆ ਉਹਦਾ। ਰਾਤ ਇਹ ਗੱਡੀ 'ਚ 8 ਕੁ ਦੇ ਕਰੀਬਨ ਆਇਆ ਅਤੇ ਕੁਝ ਬੰਦੇ ਆਏ ਕਿਰਪਾਨਾਂ ਕਿਰਚਾਂ ਲੈ ਕੇ, ਉਤਰਨ ਨਹੀਂ ਦਿੱਤਾ, ਇਹ ਗੱਡੀ ਦੇ ਵਿੱਚ ਹੀ ਇਹਦਾ ਕਤਲ ਕਰਤਾ। ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਆ ਜਿਹੜਿਆਂ ਨੇ ਇਹ ਘਟਨਾ ਕਰੀ ਆ। ਸਾਡੇ ਪਿੰਡ 'ਚ ਇਹ ਬਹੁਤ ਮਾੜੀ ਘਟਨਾ ਹੋਈ ਆ।
ਪਰਿਵਾਰ ਕਿਵੇਂ ਹੈਗਾ ਜਿਹੜਾ ਗਰੀਬ?
ਪਰਿਵਾਰ ਬਹੁਤ ਨਰਮ ਆ ਜੀ, ਇਹ ਗਰੀਬ ਪਰਿਵਾਰ ਆ। ਪਹਿਲਾਂ ਡੈਡੀ ਦੀ ਡੈਥ ਹੋਈ ਆ, ਮਾਂ ਨੇ ਪਾਲੇ ਨੇ ਅਤੇ ਬਹੁਤ ਜ਼ਿਆਦਾ ਆਪ ਵੀ ਮੁੰਡਾ ਉਹ ਨਰਮ ਸੀ, ਕਿਸੇ ਨਾਲ ਕੋਈ ਜਿੱਦ ਬਹਿਸ ਹੈ ਨਹੀਂ ਸੀ ਉਹਦੀ। ਜਿਸ ਤਰ੍ਹਾਂ ਉਹ ਮਾਰਿਆ, ਬਹੁਤ ਮਾੜੀ ਘਟਨਾ ਹੋਈ ਹੈ ਜਿਸ ਤਰ੍ਹਾਂ ਉਹ ਮਾਰਿਆ ਗਾ।
ਕੋਈ ਰੰਜਿਸ਼ ਸੀਗੀ ਕਿਸੇ ਤਰ੍ਹਾਂ ਦੀ ਜਾਂ?
ਨਹੀਂ ਨਹੀਂ, ਇਹੋ ਜਿਹਾ ਤਾਂ ਉਹ ਬੱਚਾ ਹੀ ਹੈ ਨਹੀਂ ਸੀਗਾ। ਵਧੀਆ ਹਰ ਇੱਕ ਨਾਲ ਹੱਸ ਖੇਡ ਕੇ ਬੁਲਾਉਂਦਾ ਸੀਗਾ। ਘਰੇ ਤਾਂ ਉਹ ਆਉਣ ਹੀ ਨਹੀਂ ਦਿੱਤਾ ਜੀ ਰਾਤ।
ਗੱਡੀ ਤੋਂ ਬਾਹਰ ਹੀ ਉਹਨਾਂ ਨੇ ਕੰਮ ਕਰਤਾ ਉਹਦਾ।
ਕਤਲ ਕਿੱਥੇ ਕੀਤਾ ਜੀ ਇਹ?
ਕਤਲ ਚੰਡੀਗੜ੍ਹ ਬਸਤੀ 'ਚ ਕੀਤਾ ਜੀ।
ਇਸ ਮੌਕੇ ਤੇ ਸਬ ਡਿਵੀਜ਼ਨ ਤਪਾ ਮੰਡੀ ਦੇ ਡੀਐਸਪੀ ਗੁਰਪ੍ਰੀਤ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਨੂੰ ਇਸ ਘਟਨਾ ਬਾਰੇ ਜਾਣਕਾਰੀ ਮਿਲੀ ਹੈ ਤੇ ਪੁਲਿਸ ਵੱਲੋਂ ਜਾਇਜ਼ਾ ਲਿਆ ਜਾ ਰਿਹਾ ਹੈ। ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਹਾਂਜੀ, ਇਹ ਪਿੰਡ ਘੁੰਨਸ ਆ। ਉੱਥੇ ਕੱਲ੍ਹ ਰਾਤ ਸਾਨੂੰ ਕਰੀਬ 8, 8:30 ਵਜੇ ਇਨਫੋਰਮੇਸ਼ਨ ਆਈ ਕਿ ਇੱਕ ਵਿਅਕਤੀ ਦਾ ਕਤਲ ਹੋ ਗਿਆ, ਜਿਸ ਤੇ ਮੌਕੇ ਤੇ SHO ਤੇ ਮੈਂ ਅਸੀਂ ਗਏ ਸੀਗੇ। ਉੱਥੇ ਮੌਕੇ ਤੇ ਜਾ ਕੇ ਦੇਖਿਆ ਤਾਂ ਇੱਕ ਲੜਕਾ ਤਰਸੇਮ ਇਲੀਅਸ ਸੇਮੀ, ਇਹਦਾ ਮਰਡਰ ਹੋਇਆ ਹੋਇਆ ਸੀਗਾ। ਕਾਰਨ ਇਹ ਸੀਗਾ ਕਿ ਇਹ ਆਪਣੇ ਮਹਿਤੇ ਪਿੰਡ 'ਚ ਕਿਸੇ ਦੇ ਘਰ ਬੱਕਰੀਆਂ ਚਾਰਨ ਦਾ ਕੰਮ ਕਰਦਾ ਸੀਗਾ। ਇਹ ਆਪਣੇ ਸਰਦੀਆਂ ਦੇ ਕੱਪੜੇ ਲੈਣ ਲਈ ਜਿਹੜਾ ਆਪਣੇ ਘਰ ਵਾਪਸ ਆਇਆ ਸੀਗਾ। ਠੇਕੇ ਤੇ ਇਹਦੇ ਖੜੇ ਤਿੰਨ ਚਾਰ ਲੜਕਿਆਂ ਨਾਲ, ਗੋਪੀ, ਜੋਨੀ, ਤਿੰਨ ਚਾਰ ਬੰਦਿਆਂ ਨਾਲ ਇਹਦਾ ਉੱਥੇ ਪਹਿਲਾਂ ਹੀ ਰੰਜਿਸ਼ ਵਜ੍ਹਾ ਰੰਜਿਸ਼ ਸੀ ਇਹਨਾਂ ਦੀ ਪੁਰਾਣੀ ਕੋ ਚੱਲਦੀ। ਉਹਦੇ ਕਰਕੇ ਇਹਨਾਂ ਦਾ ਜਿਹੜਾ ਉੱਥੇ ਮਾਮੂਲੀ ਝਗੜਾ ਹੋ ਗਿਆ। ਇਹਨਾਂ ਨੇ ਉਹਨੂੰ ਥੋੜ੍ਹਾ ਬਹੁਤਾ ਗਾਲੀ ਗਲੋਚ ਕੀਤਾ। ਇਹ ਆਪਣੇ ਨਾਲ ਹੋਰ ਬੰਦਿਆਂ ਨੂੰ ਲੈ ਕੇ ਤੇ ਉਹਨਾਂ ਦੇ ਘਰ ਕੰਪਲੇਂਟ ਕਰਨ ਲਈ ਆਇਆ ਤੇ ਉਹਨਾਂ ਨੇ ਉਹ ਪਹਿਲਾਂ ਤਿਆਰੀ ਕੀਤੀ ਸੀ, ਤੇਜ਼ਧਾਰ ਹਥਿਆਰ ਲੈ ਕੇ ਤੇ ਇਹਦੇ ਨਾਲ ਝਗੜਾ ਕੀਤਾ ਤੇ ਉਹਨਾਂ ਦੇ ਇਹਦੇ ਸੱਟਾਂ ਮਾਰੀਆਂ, ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ, ਜਿਹਦੇ ਨਾਲ ਇਹਦੀ ਜਿਹੜੀ ਆ ਤਰਸੇਮ ਇਲੀਅਸ ਸੇਮੀ ਦੀ ਉੱਥੇ ਮੌਕੇ ਤੇ ਮੌਤ ਹੋ ਗਈ। ਇੱਕ ਇਹਦੇ ਨਾਲ ਦਾ ਹੋਰ ਕੋਈ ਜ਼ਖਮੀ ਆ ਬੰਦਾ ਤੇ ਰੇਸ਼ਮ ਸਿੰਘ ਇਹਦਾ ਬ੍ਰਦਰ ਆ ਸਾਨੂੰ ਬੂਟਾ ਸਿੰਘ। ਇਹਦੇ ਬਿਆਨਾਂ ਦੇ ਆਧਾਰ ਤੇ ਅਸੀਂ 103 ਜਿਮਨ 1, 191 ਜਿਮਨ 3, 190 ਤੇ 324 ਜਿਮਨ 4 BNS ਦੀਆਂ ਧਾਰਾਵਾਂ ਦੇ ਅਧੀਨ ਮੁਕੱਦਮਾ ਦਰਜ ਕਰਕੇ ਜਿਹੜੀ ਆ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਆ।
ਸਰ, ਕਿੰਨੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈਗਾ ਜੀ?
ਹਾਂ, ਇਹ ਤਕਰੀਬਨ ਹਜੇ ਸਾਡੇ ਜਿਹੜੇ ਆ ਪੰਜ ਬੰਦਿਆਂ ਦੇ ਨਾਮ ਲਿਖਵਾਏ ਨੇ ਇਹਨਾਂ ਨੇ। ਇਹ ਹੈਗਾ ਬੱਸਾ, ਜੋਨੀ, ਗੋਪੀ ਤੇ ਰੋਡਾ ਤੇ ਬੱਲਾ, ਇਹ ਵਿਅਕਤੀਆਂ ਦੇ ਨਾਂ ਦੱਸੇ ਨੇ। ਬਾਕੀ ਸਾਰੀ ਇਨਵੈਸਟੀਗੇਸ਼ਨ ਜਦੋਂ ਮੁੱਢਲੀ ਇਨਵੈਸਟੀਗੇਸ਼ਨ ਤੋਂ ਬਾਅਦ ਜਿਹੜੀ ਸਾਰੀ ਗੱਲ ਸਾਹਮਣੇ ਆਏਗੀ। ਇਹ ਦੋਸ਼ੀ ਇਹਨਾਂ ਦੇ ਘਰੇ 'ਚ ਰੇਡ ਕੀਤੇ ਸੀ SHO ਤਪਾ ਨੇ ਤੇ ਉਹ ਦੋਸ਼ੀ ਹੈ ਨਹੀਂ ਗੇ ਘਰਾਂ 'ਚ, ਭੱਜੇ ਹੋਏ ਨੇ ਤੇ ਜਦੋਂ ਵੀ ਗ੍ਰਿਫਤ 'ਚ ਆਉਂਦੇ ਆ, ਅਸੀਂ ਪਾਰਟੀਆਂ ਲੱਗੀਆਂ ਹੋਈਆਂ ਸਾਡੀਆਂ, ਇਹਨਾਂ ਦੇ ਮਗਰ ਲੱਗੇ ਬੰਦੇ ਤੇ ਇਮੀਡੀਏਟਲੀ ਅਸੀਂ ਇਹਨਾਂ ਨੂੰ ਅਰੈਸਟ ਕਰ ਲਾਂਗੇ।
ਸਰ, ਦੋ ਗੱਡੀਆਂ ਦੀ ਤੋੜ ਭੰਨ ਹੋਈ ਹੈ ਹੈਗੀ ਆ।
ਹਾਂਜੀ, ਉਹ ਗੱਡੀ ਤੇ ਇਹ ਗਏ ਸੀ ਜਿਹੜਾ ਤਰਸੇਮ ਇਲੀਅਸ ਸੇਮਾ ਆਪਣੇ ਦੋਸਤਾਂ ਨੂੰ ਨਾਲ ਲੈ ਕੇ ਕੰਪਲੇਂਟ ਕਰਨ ਇਹਨਾਂ ਦੇ ਘਰ ਗਏ ਸੀਗੇ ਤੇ ਉੱਥੇ ਜੋਨੀ ਦੇ ਘਰ ਦੇ ਲਾਗੇ ਹੀ ਇਹਨਾਂ ਦੇ ਇਹ ਸਾਰੀ ਪਾਰਟੀ ਨੇ ਇਹਨਾਂ ਨੇ ਅਟੈਕ ਕਰਤਾ ਚਾਰ ਪੰਜ ਜਣਿਆਂ ਨੇ, ਜਿਹਦੇ 'ਚ ਇਹਦੀ ਮੌਤ ਹੋ ਗਈ। ਬੜੇ ਗਰੀਬ ਘਰ ਤੋਂ ਬਿਲੋਂਗ ਕਰਦਾ ਇਹ ਲੜਕਾ ਤੇ ਇਹ ਮਿਹਨਤ ਮਜ਼ਦੂਰੀ ਕਰਕੇ ਆਪਣਾ ਕੰਮ ਕਾਰ ਕਰਦਾ ਸੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।